ਉਹ ਹਾਂ ਬਈ, ਫਿਰ ਕੀ ਪ੍ਰੋਗਰਾਮ ਹੈ ਹੋਲੀ ਦਾ? ਅੱਛਾ, ਉਹ ਹਾਂ ਹਾਂ, ਕੋਈ ਦਿੱਕਤ ਹੀ ਨਹੀਂ, ਇਸ ਵਾਰ ਨਾ ਮੇਰੇ ਘਰੇ ਹੋਲੀ ਮਨਾਵਾਂਗੇ।
ਹੋਲੀ ਜਾਣੀ ਸਾਰੇ ਘਰ 'ਚ ਰੰਗ ਹੀ ਰੰਗ। ਨਾ ਨਾ, ਇਹ ਨਹੀਂ ਮੈਂ ਹੋਣ ਦੇਣਾ। ਉਹ ਪੋਚਾ ਤਾਂ ਮੈਂ ਤੋਂ ਮਸਾਂ ਲੱਗਦਾ, ਰੰਗ ਕਿਵੇਂ ਸਾਫ਼ ਕਰੂਗੀ?
ਉਹ ਮੰਮੀ ਤੋਂ ਕੀ ਪੁੱਛਣਾ ਹੈ, ਮੰਮੀ ਨੇ ਕਿਹੜਾ ਮਨਾ ਕਰਨਾ ਮੈਨੂੰ।
ਪੁੱਤ, ਅਸੀਂ ਤਾਂ ਹੋਲੀ ਵਾਲੇ ਦਿਨ ਨਾ ਵਿਆਹ ਜਾਣਾ,
ਵਿਆਹ ਤੇ ਜਾਣਾ?
ਵਿਆਹ ਤੇ ਜਾਣਾ?
ਇਸ ਲਈ ਘਰੇ ਤਾਂ ਫਿਰ ਕੋਈ ਹੋਊਗਾ ਨਹੀਂ। ਐਂ ਕਰਿਓ ਪੁੱਤ, ਅਗਲੇ ਸਾਲ ਨਾ ਦੀਪ ਨਾਲ ਹੋਲੀ ਖੇਡ ਲਿਓ ਤੁਸੀਂ। ਮੈਂ ਨਾ ਹੁਣ ਫੋਨ ਰੱਖਦੀ ਆ, ਮੇਰੀ ਨਾ ਸਬਜ਼ੀ ਮੱਚੀ ਜਾਂਦੀ ਆ। ਚੰਗਾ ਪੁੱਤ।
ਨਾ ਹੋਲੀ ਵਾਲੇ ਦਿਨ ਆਪਾਂ ਕਿਹਦੇ ਵਿਆਹ ਤੇ ਜਾਣਾ? ਕੁਛ ਦੱਸਿਆ ਹੀ ਨਹੀਂ ਤੈਂ। ਕੁਛ ਦੱਸ ਦਿੰਦੀ ਤਾਂ ਮੈਂ ਛੂਟ ਨਵਾਂ ਸਮਾ ਲੈਂਦੀ। ਨਾਲੇ ਆਪਣੇ ਘਰੇ ਵਿਆਹ ਦਾ ਕਾਰਡ ਆਇਆ ਤਾਂ ਮੈਂ ਦੇਖਿਆ ਨਹੀਂ।
ਹਾਂ ਮੰਮੀ, ਕਾਰਡ ਤਾਂ ਹੈ, ਮੈਂ ਵੀ ਨਹੀਂ ਦੇਖਿਆ। ਕਿਹਦੇ ਵਿਆਹ ਤੇ ਜਾਣਾ ਆਪਾਂ?
ਉਹ ਕਿਸੇ ਦੇ ਵਿਆਹ ਤੇ ਨਹੀਂ ਜਾਣਾ ਆਪਾਂ, ਮੈਂ ਤਾਂ ਤੇਰੇ ਦੋਸਤਾਂ ਨੂੰ ਝੂਠ ਬੋਲਿਆ ਸੀ।
ਝੂਠ ਬੋਲਿਆ ਸੀ? ਪਰ ਕਿਉਂ?
ਕਿਉਂਕਿ ਹੋਲੀ ਖੜਵਾ ਕੇ ਮੈਂ ਆਪਦੇ ਘਰੇ ਗੰਦ ਪਵਾਉਣਾ? ਉਹ ਲੱਗੇ ਰਹੋ ਸਾਰਾ ਦਿਨ ਸਫਾਈਆਂ ਕਰਨ।
ਵੈਸੇ ਪੁੱਤ, ਗੱਲ ਤਾਂ ਤੇਰੀ ਮੰਮੀ ਠੀਕ ਕਹਿੰਦੀ ਹੈ। ਪੁੱਤ, ਜੇ ਗੰਦ ਪੈ ਗਿਆ, ਸਾਫ਼ ਤਾਂ ਮੈਨੂੰ ਵੀ ਕਰਵਾਉਣਾ ਪਊਗਾ। ਇਸ ਉਮਰ 'ਚ ਮੈਥੋਂ ਕਿੱਥੇ ਕੰਮ ਹੁੰਦਾ ਹੈ? ਆ ਦੇਖ, ਬਾਂਹ ਤਾਂ ਪਹਿਲਾਂ ਹੀ ਟੁੱਟੀ ਪਈ ਹੈਗੀ, ਲੱਤਾਂ ਹੋਰ ਤੜਵਾ ਕੇ ਬਹਿ ਜਾਊਂਗੀ।
ਉਹ ਰਹਿਣ ਦੋ ਦਾਦੀ, ਤੁਸੀਂ ਤਾਂ ਤੁਸੀਂ ਤਾਂ ਮਿੰਟਾਂ 'ਚ ਹੀ ਬਦਲ ਜਾਂਦੇ ਹੋ। ਕਦੇ ਮੇਰੇ ਬਲਦੇ ਹੋ ਜਾਂਦੇ ਹੋ, ਕਦੇ ਮੰਮੀ ਦੇ ਬਲਦੇ। ਨਾਲੇ ਹੋਲੀ ਵਾਲੇ ਦਿਨ ਨਾ ਸਭ ਤੋਂ ਪਹਿਲਾਂ ਹੋਲੀ ਖੇਲਣ ਨੂੰ ਸਭ ਤੋਂ ਅੱਗੇ ਤੁਸੀਂ ਹੀ ਤਿਆਰ ਹੋਵੋਗੇ।
ਮੈਂ ਮੈਂ ਕਿੱਥੇ ਹੁੰਨੀ ਆ? ਮੈਂ ਤਾਂ ਪੁੱਤ ਬਸ ਮਾੜਾ ਮੋਟਾ ਟਿੱਕਾ ਲਾਉਂਦੀ ਆ, ਉਹਨੂੰ ਹੋਲੀ ਖੇਲਣਾ ਥੋੜ੍ਹੀ ਕਹਿੰਦੇ ਨੇ।
ਉਹ ਟਿੱਕਾ ਲਾਉਣ ਨੂੰ ਵੀ ਹੋਲੀ ਮਨਾਉਣਾ ਹੀ ਕਹਿੰਦੇ ਆ, ਟਿੱਕਾ ਵੀ ਰੰਗ ਦਾ ਹੀ ਲੱਗਦਾ ਹੈ। ਨਾਲੇ ਦੀਪ ਪੁੱਤ, ਤੂੰ ਕਿੱਥੇ ਮਨਾਉਣੀ ਐ ਐਤਕੀ ਹੋਲੀ?
ਢੱਠੇ ਖੂਹ 'ਚ।
ਢੱਠੇ ਖੂਹ 'ਚ? ਆ ਕੀ ਬੋਲੀ ਜਾਂਦਾ ਪੁੱਤ, ਸ਼ੁਭ ਸ਼ੁਭ ਬੋਲ।
ਚੰਗਾ ਭਲਾ ਮੈਂ ਪ੍ਰੋਗਰਾਮ ਬਣਾਇਆ ਸੀ ਆਪਣੇ ਦੋਸਤਾਂ ਨਾਲ ਹੋਲੀ ਖੇਡਣ ਦਾ, ਪਰ ਆ ਮੰਮੀ ਨੇ ਮੰਮੀ ਨੇ ਮੇਰੇ ਸਾਰੇ ਪਲਾਨ ਤਾਂ ਪਾਣੀ ਫੇਰਤਾ। ਕਹਿੰਦੀ ਹੋਲੀ ਵਾਲੇ ਦਿਨ ਵਿਆਹ ਤੇ ਜਾਣਾ ਹੈ।
ਵਿਆਹ ਤੇ ਜਾਣਾ? ਉਹ ਹੋਲੀ ਵਾਲੇ ਦਿਨ ਕਿਸੇ ਦਾ ਵਿਆਹ ਨਹੀਂ ਹੁੰਦਾ। ਮਨਦੀਪ ਪੁੱਤ, ਤੂੰ ਝੂਠ ਕਿਉਂ ਬੋਲਿਆ ਦੀਪ ਨੂੰ?
ਪਾਪਾ ਜੀ, ਮੈਂ ਤਾਂ ਤਾਂ ਬੋਲਿਆ ਸੀ, ਹੋਲੀ ਖੇਡਣ ਨਾਲ ਸਾਰਾ ਘਰ ਕਿੰਨਾ ਗੰਦਾ ਹੋ ਜਾਣਾ ਸੀ।
ਤੂੰ ਇਹ ਤਾਂ ਸੋਚ ਲਿਆ ਕਿ ਵੀ ਹੋਲੀ ਖੇਡਣ ਨਾਲ ਗੰਦ ਪੈ ਜਾਣਾ, ਪਰ ਇਹ ਨਹੀਂ ਸੋਚਿਆ ਕਿ ਤੇਰਾ ਬੱਚਾ ਕਿਸ ਖੁਸ਼ੀ 'ਚ ਖੁਸ਼ ਹੈ।
ਨਾਲੇ ਪੁੱਤ, ਹੋਲੀ ਸਾਲ 'ਚ ਇੱਕ ਵਾਰ ਆਉਂਦੀ ਹੈ, ਰੋਜ਼-ਰੋਜ਼ ਨਹੀਂ ਆਉਂਦੀ। ਜੇ ਘਰ 'ਚ ਗੰਦ ਪੈ ਜਾਊਗਾ ਫੇਰ ਕੀ ਹੋ ਗਿਆ? ਜਦੋਂ ਸਾਰੇ ਲੋਕ ਖੁਸ਼ੀ ਨਾਲ ਮਨਾਉਣਗੇ ਤਿਉਹਾਰ ਤੇ ਮੇਰਾ ਪੁੱਤ ਕਿਉਂ ਨਹੀਂ ਮਨਾਊਗਾ?
ਯੈਸ, ਆ ਬਣੀ ਨਾ ਗੱਲ। ਹੁਣ ਤਾਂ ਮੈਂ ਢੇਰ ਸਾਰੇ ਰੰਗ ਲਿਆ ਕੇ ਆਪਣੇ ਦੋਸਤਾਂ ਨਾਲ ਖੇਡੂੰਗਾ ਹੋਲੀ।
ਕੋਈ ਨਾ ਪੁੱਤ, ਖੇਡ ਲਈ ਹੋਲੀ, ਪਰ ਫਰਸ਼ਾਂ ਤੇ ਜਿੰਨਾ ਵੀ ਰੰਗ ਜੰਮੂਗਾ ਨਾ, ਰਗੜ ਰਗੜ ਤੂੰ ਹੀ ਸਾਫ਼ ਕਰੇਂਗਾ। ਕਿਉਂ ਪਾਪਾ ਜੀ, ਸਹੀ ਕਿਹਾ ਨਾ ਮੈਂ?
ਹਾਂ ਹਾਂ ਪੁੱਤ, ਬਿਲਕੁਲ ਸਹੀ ਕਿਹਾ ਤੂੰ।
ਪਰ ਦਾਦਾ ਜੀ, ਮੈਂ ਤਾਂ ਕਦੇ ਪਾਣੀ ਦਾ ਗਿਲਾਸ ਚੱਕ ਕੇ ਨਹੀਂ ਪੀਤਾ, ਆ ਸਫਾਈ ਕਿਵੇਂ ਕਰੂੰਗਾ?
ਦੇਖ ਲਾ ਪੁੱਤ, ਜੇ ਹੋਲੀ ਖੇਡਣੀ ਹੈ ਸਫਾਈ ਤਾਂ ਤੈਨੂੰ ਕਰਨੀ ਪਊਗੀ, ਚਾਹੇ ਹੱਸ ਕੇ ਕਰ ਲਾ ਚਾਹੇ ਰੋ ਕੇ।
ਹੈ?
ਹੈ ਨਹੀਂ, ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਹੋਲੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਹੋਲੀ। ਸਾਰਿਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਜੀ, ਆਪਣੇ ਪਿਆਰੇ ਪਿਆਰੇ ਕਮੈਂਟਾਂ 'ਚ ਜਰੂਰ ਦੱਸਿਓ ਜੀ। ਤੇ ਇਹ ਵੀਡੀਓ ਬਣਾਉਣ 'ਚ ਜੀ ਕਾਮੇਡੀ ਵਾਲੀ 'ਚ ਸਪੈਸ਼ਲ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਜੀ। ਸੋ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ।
ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।